ਦੇਖੋ, ਆਪ ਦਸੰਬਰ ਦਾ ਮਹੀਨਾ punjab 'ਚ ਔਰ ਸਾਰੇ ਹਿੰਦੁਸਤਾਨ, ਸਾਰੀ ਦੁਨੀਆ 'ਚ ਇਹਨੂੰ ਸ਼ਹੀਦੀ ਦਾ ਮਹੀਨਾ ਮੰਨਿਆ ਗਿਆ ਹੈ। ਜੇ ਇਹ ਮਹੀਨੇ 'ਚ ਪੱਚੀ, ਛੱਬੀ, ਸਤਾਈ ਆਪਣਾ ਦਸੰਬਰ ਨੂੰ ਛੋਟੇ ਸਾਹਿਬਜ਼ਾਦੇ ਔਰ ਮਾਤਾ ਗੁਜਰ ਕੌਰ ਦੀ ਸ਼ਹੀਦੀ ਹੋਈ ਸੀ, ਜਿਹੜੀ ਕਿ ਜ਼ਿਆਦਤੀ ਨਾਲ ਹੋਈ ਸੀ। ਉਹਨਾਂ ਨੂੰ ਜਿਉਂਦਿਆਂ ਨੂੰ ਕੰਧਾਂ 'ਚ ਚਿਣ ਦਿੱਤਾ ਗਿਆ ਸੀ। ਇੰਨੇ ਸਾਲ, ਤਿੰਨ ਸੌ ਜ਼ਿਆਦਾ ਸਾਲ ਹੋ ਗਿਆ, ਲੇਕਿਨ ਫਿਰ ਵੀ ਅਜੇ ਵੀ ਲੋਕ ਉਹਨੂੰ ਉਸੇ ਤਰ੍ਹਾਂ ਮਨਾਉਂਦੇ ਨੇ। ਪੰਜਾਹ ਲੱਖ ਤੋਂ ਇੱਕ ਕਰੋੜ ਆਦਮੀ ਇਹਨਾਂ ਦਿਨਾਂ 'ਚ ਸ੍ਰੀ ਫਤਿਹਗੜ੍ਹ ਸਾਹਿਬ ਆਉਂਦਾ ਹੈ। ਮੈਂ ਦੋ ਹਜ਼ਾਰ ਉੱਨੀ 'ਚ ਪਹਿਲੇ ਭਾਸ਼ਣ ਤੋਂ ਲੈ ਕੇ, ਜੂਨ ਦੋ ਹਜ਼ਾਰ ਉੱਨੀ ਦੇ ਪਹਿਲੇ ਭਾਸ਼ਣ ਤੋਂ ਲੈ ਕੇ ਹਮੇਸ਼ਾ ਇੱਕ ਮੰਗ ਕਰਦਾ ਰਿਹਾ ਹੈਗਾ ਕਿ ਦੁਨੀਆ 'ਚ ਇਸ ਤਰ੍ਹਾਂ ਦੀ ਕੋਈ ਸ਼ਹੀਦੀ ਨਹੀਂ ਆ ਜਿੱਥੇ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਔਰ ਨੌਂ ਸਾਲ ਦੀ ਆਪਣੇ ਧਰਮ ਲਈ ਕੁਰਬਾਨੀ ਦਿੱਤੀ ਆ। ਦੁਨੀਆ 'ਚ ਕੋਈ ਇਹੋ ਜਿਹੀ ਉਦਾਹਰਣ ਨਹੀਂ ਹੈਗੀ। ਕਿਰਪਾ ਕਰਕੇ ਇਹਨੂੰ, ਇਸ ਜਗ੍ਹਾ ਨੂੰ, ਫਤਿਹਗੜ੍ਹ ਸਾਹਿਬ ਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਚ ਲਾਓ ਔਰ ਉੱਥੇ ਅੰਤਰਰਾਸ਼ਟਰੀ ਲੈਵਲ ਦੀ, ਇੰਟਰਨੈਸ਼ਨਲ ਲੈਵਲ ਦੀ ਸੁੱਖ ਸੁਵਿਧਾ, ਇਨਫਰਾਸਟ੍ਰਕਚਰ ਦਿਓ। ਇਹ ਮੇਰੀ ਉਦੋਂ ਦੀ ਮੰਗ ਆ। ਕੇਂਦਰ ਸਰਕਾਰ ਹਮੇਸ਼ਾ ਮੈਨੂੰ ਕਹਿੰਦੀ ਰਹੀ ਹੈ ਕਿ ਅਸੀਂ ਕਰਾਂਗੇ, ਲੇਕਿਨ ਅਜੇ ਤੱਕ ਕੁਝ ਨਹੀਂ ਕੀਤਾ। ਮੈਂ ਦੁਬਾਰਾ ਮੰਗ ਕਰਨੀ ਚਾਹੁੰਦਾ ਕੇਂਦਰ ਸਰਕਾਰ ਤੋਂ ਕਿ ਇਹ ਦਸੰਬਰ ਮਹੀਨਾ ਜਿਹੜਾ ਸ਼ਹੀਦੀ ਜਿਹਨੂੰ ਮਹੀਨਾ ਕਿਹਾ ਜਾਂਦਾ, ਇਹ ਕਿਰਪਾ ਕਰਕੇ ਹੁਣ ਤੁਸੀਂ ਕਰ ਦਿਓ, ਇਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਦਾ ਆਰਡਰ ਕਰੋ ਔਰ ਨਾਲ ਹੀ ਉੱਥੇ ਪੰਜ ਸੌ ਤੋਂ ਹਜ਼ਾਰ ਕਰੋੜ ਰੁਪਇਆ ਦਿਓ, ਜਦੋਂ ਫਤਿਹਗੜ੍ਹ ਸਾਹਿਬ ਜਿਹੜਾ ਹੈਗਾ ਉਹ ਇੰਟਰਨੈਸ਼ਨਲ ਲੈਵਲ ਦੀਆਂ ਉੱਥੇ ਫੈਸਿਲਿਟੀਜ਼ ਹੋ ਸਕਣ। ਦੇਖੋ, ਮੈਂ ਸ਼ੁਰੂ ਤੋਂ ਜੂਨ ਦੋ ਹਜ਼ਾਰ ਉੱਨੀ ਤੋਂ ਕਹਿੰਦਾ ਆ ਰਿਹਾ ਕਿ ਕੇਂਦਰ ਸਰਕਾਰ, ਮੋਦੀ ਸਰਕਾਰ, ਬੀਜੇਪੀ ਦੇ ਸਰਕਾਰ ਦੇ ਰਵੱਈਏ ਕਿਸਾਨੀ ਲਈ ਔਰ ਕਿਸਾਨਾਂ ਲਈ ਸਹੀ ਨਹੀਂ ਹੈਗੇ। ਇਹ ਸਾਰੀ ਜ਼ਮੀਨਾਂ, ਸਾਰੀ ਕਿਸਾਨੀ, ਕਿਸਾਨੀ ਦੀ ਉਪਜ ਕਾਰਪੋਰੇਟ ਲੋਕਾਂ ਨੂੰ ਦੇਣਾ ਚਾਹੁੰਦੇ, ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ। ਔਰ ਹੁਣ ਦੇਖੋ ਕਿ ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋ ਰਹੀ ਆ, ਉਹ ਇੱਕ ਸੌ ਇੱਕ ਲੋਕਾਂ ਦੇ ਜੱਥਾ, ਇੱਕ ਸੌ ਇੱਕ ਲੋਕ ਕੀ ਹੁੰਦੇ ਆ, ਉਹ ਕੋਈ ਲੱਖਾਂ ਲੋਕ ਥੋੜੀ ਹੈਗੇ ਆ, ਉਹਨਾਂ ਨੂੰ ਨਹੀਂ ਇੱਕ ਕਦਮ ਅੱਗੇ ਨਹੀਂ ਵਧਣ ਦੇ ਰਹੇ। ਅੱਗੇ ਕਟੀਲੀਆਂ ਤਾਰਾਂ ਲਾਈਆਂ ਨੇ, ਸੀਮੈਂਟ ਦੀਆਂ ਦੀਵਾਰਾਂ ਬਣਾਈਆਂ ਨੇ ਔਰ ਅਥਰੂ ਗੈਸ ਔਰ ਜ਼ੋਰ ਜ਼ਬਰਦਸਤੀ ਕਰ ਰਹੇ ਆ। ਕੇਂਦਰ ਸਰਕਾਰ ਦਾ ਕੋਈ ਰਵੱਈਆ ਨਹੀਂ ਆ ਕਿ ਉਹ ਅੱਗੇ ਨੂੰ ਵਧਣ, ਔਰ ਜਦ ਕਿ ਉਹਨਾਂ ਨੇ ਆ ਕੇ ਸ਼ਾਂਤਮਈ ਆ ਕੇ ਗੱਲਬਾਤ ਕਰਨ ਲਈ ਉਹ ਆਉਣਾ ਚਾਹੁੰਦੇ ਆ ਕਿ ਸਾਡੇ ਮਸਲੇ ਦਾ ਕੀ ਕਰਨ। ਔਰ ਨਵੰਬਰ ਦੋ ਹਜ਼ਾਰ ਇੱਕੀ ਚ ਜਦੋਂ ਕਿਸਾਨਾਂ ਨੂੰ ਹਟਾਉਣਾ ਸੀ ਦਿੱਲੀ ਦੇ ਬਾਰਡਰਾਂ ਤੋਂ, ਉਦੋਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਖੁਦ ਵਾਅਦਾ ਕੀਤਾ ਕਿ ਮੇਰੇ ਵੀਰੋ, ਮੇਰੇ ਤੋਂ ਕੋਈ ਗਲਤੀ ਹੋ ਗਈ ਤੇ ਮਾਫੀ ਕਰੋ, ਤੁਸੀਂ ਉੱਠੋ, ਘਰਾਂ ਨੂੰ ਜਾਓ, ਮੈਂ ਇਸ ਮਸਲੇ ਦਾ ਕਮੇਟੀ ਬਣਾ ਕੇ ਹੱਲ ਕਰੂੰਗਾ। ਅਜੇ ਤੱਕ ਉਹ ਕਮੇਟੀ ਦੀ ਕੋਈ ਰਿਪੋਰਟ ਨਹੀਂ ਹੋਈ, ਤਿੰਨ ਸਾਲ ਹੋ ਗਏ ਤੇ ਉਹਨਾਂ ਦਾ ਰਵੱਈਆ ਤਾਂ ਸਪਸ਼ਟ ਹੈਗਾ, ਕਿਸਾਨਾਂ ਦੇ ਮੁੱਦੇ ਉਹਨਾਂ ਦੀ ਪ੍ਰਾਇੋਰਟੀ ਨਹੀਂ ਹੈਗੇ। ਕਿਸਾਨਾਂ ਨਾਲ ਹਰ ਤਰ੍ਹਾਂ ਦੀ ਜ਼ਿਆਦਤੀ ਕਰਦੇ ਆ। ਇਸ ਵਾਰ ਝੋਨੇ ਦੀ ਖਰੀਦ ਠੀਕ ਨਹੀਂ ਹੋਈ, ਡੀਏਪੀ ਨਹੀਂ ਮਿਲੀ, ਯੂਰੀਆ ਨਹੀਂ ਮਿਲ ਰਿਹਾ, ਕਿਸਾਨਾਂ ਨੂੰ ਅੱਠ ਅੱਠ ਦਸ ਦਸ ਪਰਸੈਂਟ ਦਾ ਕੱਟ ਲੱਗਿਆ, ਉਹਦਾ ਕੋਈ ਹੱਲ ਨਹੀਂ ਕਰ ਰਹੇ। ਮੇਰੀ ਮੰਗ ਆ ਕੇਂਦਰ ਸਰਕਾਰ ਤੋਂ ਕਿ ਜਿਹੜੇ ਉਹਨਾਂ ਨੂੰ ਕੱਟ ਲੱਗਿਆ ਉਹਦੀ ਕੰਪਨਸੇਸ਼ਨ ਕਿਸਾਨਾਂ ਨੂੰ ਸਾਡਿਆਂ ਨੂੰ ਕਰਕੇ ਦੇ ਔਰ ਡੀਏਪੀ ਯੂਰੀਆ ਪੂਰਾ ਪਹੁੰਚਾਓ।